کل والے ਸਵਾਲ ਨੰਬਰ-22 ਦਾ ਜਵਾਬ ਏ ਵੀ ਜਿਹੜਾ ਬੀਬੀਆਂ ਨੇ ਤੰਦੂਰ ਕੋਲ ਸੋਟੀ ਰੱਖੀ ਹੁੰਦੀ ਸੀ ਨਾ ਅੱਗ ਹਿਲਾਉਣ ਲਈ, ਉਹਨੂੰ ਸਾਡੇ ਵੱਲ ਖੁੱਲਣੀ ਕਹਿੰਦੇ ਆ ਤੇ ਕੁੱਢਣ ਵੀ ਕਹਿ ਦਿੰਦੇ, ਕੁੱਢਣ ਵੀ ਅਸੀਂ ਸੁਣਿਆ ਹੋਇਆ। ਤੇ ਇਸ ਦਾ ਜਵਾਬ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਦਿੱਤਾ ਵਾ ਆਪਣੀ ਆਪਣੀ ਭਾਸ਼ਾ 'ਚ ਵੀ। ਬਹੁਤ ਵਧੀਆ ਲੱਗਿਆ ਉਹਨਾਂ ਭਾਸ਼ਾ ਦੀ ਜਾਣਕਾਰੀ ਲੈ ਕੇ ਵੀ ਇਸ ਚੀਜ਼ ਨੂੰ ਦੂਜੀਆਂ ਭਾਸ਼ਾਵਾਂ 'ਚ ਆਹ ਆਹ ਕਹਿੰਦੇ ਆ। ਤੇ ਅੱਜ ਦਾ ਸਵਾਲ ਏ ਵੀ ਪਹਿਲਾਂ ਨਾ ਕੱਚੀਆਂ ਰਸੋਈਆਂ 'ਚ ਆਟੇ ਵਾਲੀ ਡਰੰਮੀ 'ਚ ਬੀਬੀਆਂ ਨੇ ਇੱਕ ਨਾ, ਜਿਵੇਂ ਹੁਣ ਡੋਂਗੇ ਜਿਹੇ ਆਉਂਦੇ ਆ, ਇਵੇਂ ਦਾ ਇੱਕ ਭਾਂਡਾ ਰੱਖਿਆ ਹੁੰਦਾ ਸੀ। ਉਹ ਗਾਚਨੀ ਜਿਹੀ ਦਾ ਬਣਿਆ ਹੁੰਦਾ ਸੀ, ਬਾਅਦ 'ਚ ਉਹਨੂੰ ਆਟਾ ਊਟਾ ਲਾ ਕੇ ਉਹ ਚਿੱਟਾ ਜਿਹਾ ਹੋ ਜਾਂਦਾ ਹੁੰਦਾ ਸੀਗਾ। ਉਹਦੇ ਨਾਲ ਹੀ ਆਟਾ ਕੱਢਦੀਆਂ ਸੀ, ਉਹਦੇ ਨਾਲ ਹੀ ਆਟਾ ਛਾਨਣ ਵਾਸਤੇ ਕੱਢਣਾ, ਉਹਦੇ ਨਾਲ ਹੀ ਜੇ ਬਾਹਰ ਮਾਲ ਡੰਗਰ ਨੂੰ ਪਾਉਣ ਜਾਣਾ ਤੇ ਉਹਦੇ ਨਾਲ ਕੱਢਣਾ ਉਹ ਡਰੰਮੀ ਚੋਂ। ਉਹਨੂੰ ਕੀ ਕਹਿੰਦੇ ਸੀਗੇ ਤੁਹਾਡੇ ਏਰੀਏ 'ਚ, ਤੁਹਾਡੀ ਭਾਸ਼ਾ 'ਚ? ਜ਼ਰੂਰ ਦੱਸਿਆ ਜੇ। ਬਹੁਤ ਸੋਹਣੇ ਜਵਾਬ ਲੋਕੀ ਇਹ 'ਚ ਦੇਣ ਡਏ ਨੇ। ਇੱਕ ਕਿਸੇ ਭਰਾ ਨੇ, ਦੀਕਸ਼ਿਤ ਨਾਂ ਦਾ ਕੋਈ ਭਰਾ ਹੈ, ਉਹਨੇ ਮਾਰਵਾੜੀ 'ਚ ਦੱਸਿਆ ਇੱਕ ਮੇਰੇ ਸਵਾਲ ਦਾ ਜਵਾਬ। ਮਾਰਵਾੜੀ 'ਚ ਉਹਨੇ ਤਿੰਨ ਚੀਜ਼ਾਂ ਦੱਸੀਆਂ ਵੀ ਮਾਰਵਾੜੀ 'ਚ ਇਸ ਚੀਜ਼ ਨੂੰ ਆਹ ਕਹਿੰਦੇ ਆ। ਬਹੁਤ ਵਧੀਆ ਲੱਗਿਆ। ਛੋਟੀ ਜਿਹੀ ਕੋਸ਼ਿਸ਼ ਹੈ, ਆਪਾਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਕਿੰਨਾ ਹੋਰ ਹਾਸਾ ਮਜ਼ਾਕ, ਗੰਦ ਮੰਦ ਵਗੈਰਾ ਸਭ ਆਉਂਦਾ ਰਹਿੰਦਾ, ਦੇਖਦੇ ਰਹਿੰਦੇ ਆਂ। ਐਸੀਆਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਵਾਬ ਵੀ ਦਿਆ ਕਰੋ, ਭਾਸ਼ਾਵਾਂ ਦੀ ਸਾਂਝ ਵਧੇ, ਪਿਛੋਕੜ ਨਾਲ ਆਪਾਂ ਜੁੜ ਸਕੀਏ, ਤਰੱਕੀ ਕਰੀਏ। ਤਰੱਕੀ ਕਰਨ 'ਚ ਕੋਈ ਹਰਜ ਨਹੀਂ ਗਾ, ਪਰ ਆਪਣੀਆਂ ਜੜ੍ਹਾਂ ਨੂੰ ਭੁੱਲਣਾ ਨਾ ਨਾਇਨਸਾਫੀ ਹੈ। ਸੋ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ ਵੀ ਬੀਬੀਆਂ ਨੇ ਜਿਹੜਾ ਆਟੇ ਵਾਲੀ ਭੜੋਲੀ 'ਚ ਇੱਕ ਨਾ ਸਪੈਸ਼ਲ ਗਾਚਨੀ ਜਿਹੀ ਦਾ ਬਣਿਆ ਹੁੰਦਾ ਸੀ ਭਾਂਡਾ, ਉਹ ਡੋਂਗੇ ਕੁ ਜਿੱਡਾ, ਉਹ ਰੱਖਿਆ ਹੁੰਦਾ ਸੀ, ਉਹਨੂੰ ਕੀ ਕਹਿੰਦੇ ਆ?